ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਗੋਂਡ ਬਾਣੀ ਨਾਮਦੇਵ ਜੀ ਕੀ। ਘਰ ਦੂਜਾ ਏਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਕਰਤ ਮਿਟੈ ਸਭ ਭਰਮਾ, ਹਰ ਕੋ ਨਾਮ ਲੈ ਉਤਮ ਧਰਮਾ। ਹਰ ਹਰ ਕਰਤ ਜਾਤ ਕੁਲਹਰੀ, ਸੋ ਹਰ ਅੰਧਲੇ ਕੀ ਲਾਕਰੀ। ਹਰ ਹੈ ਨਮਸਤੇ ਹਰੈ ਨਮः। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਹਰ ਹਰ ਕਰਤ ਮਿਟੇ ਸਭ ਭਰਮਾ, ਹਰ ਕੋ ਨਾਮ ਲੈ ਉਤਮ ਧਰਮਾ। ਸਤਿਗੁਰੂ ਬਾਣੀ ਦੁਆਰਾ ਭਗਤ ਨਾਮਦੇਵ ਦੀ ਬਾਣੀ ਰਾਗ ਗੋਂਡ ਦੇ ਅੰਦਰ ਮਹਾਰਾਜ ਦੀ ਬਾਣੀ ਅੰਦਰ ਸ਼ਬਦ ਆਇਆ, ਸੂਆ ਪੜਾਵਤ ਗਨਿਕਾ ਤਰੀ, ਸੋ ਹਰ ਨੈਨੁ ਕੀ ਪੁਤਰੀ। ਹਰ ਹਰ ਕਰਤ ਪੂਤਨਾ ਤਰੀ, ਬਾਲ ਘਾਤਨੀ ਕਪਟੇ ਭਰੀ। ਮਹਾਰਾਜ ਬਾਣੀ ਦੁਆਰਾ ਦੱਸਦੇ ਨੇ ਕਿ ਜਿਹੜੀ ਗਣਕਾ ਇੱਕ ਵੇਸਵਾ ਦਾ ਕੰਮ ਕਰਦੀ ਸੀ ਤੇ ਪੂਤਨਾ ਜਿਹੜੀ ਸੀਗੀ ਇਹ ਬਾਲ ਘਾਤਨੀ, ਜਿਹੜੀ ਕੰਸ ਨੂੰ ਭੇਜੀ ਤੇ ਕ੍ਰਿਸ਼ਨ ਨੂੰ ਮਾਰਨ ਵਾਸਤੇ ਗਈ ਸੀ। ਇਸ ਵਾਸਤੇ ਮਹਾਰਾਜ ਜੀ ਕਹਿੰਦੇ ਨੇ ਵੀ ਸ਼ਹਿਰ ਦੇ ਬਾਜ਼ਾਰ ਵਿੱਚ ਰਹਿੰਦੀ ਸੀ, ਆਪ ਪਾਪਾਂ ਦਾ ਕਰਮ ਕਰਦੀ ਸੀ। ਉਸ ਦੇ ਰੂਪ ਦੇ ਉਸ ਦੀ ਜ਼ਬਾਨੀ ਸ਼ਬਦ ਵਿਕਦੇ ਸਨ ਤੇ ਉਹ ਪਾਪਾਂ ਦੀ ਪੰਡ ਬਣੀ ਜਾਇਆ ਕਰਦੀ ਸੀ। ਜਦੋਂ ਹੀ ਤਰਕਾਲਾਂ ਪੈਂਦੀਆਂ, ਉਸ ਦੇ ਘਰ ਰੌਣਕ ਹੁੰਦੀ, ਦੀਵਾ ਬਲਦਾ, ਉਹ ਹਾਰ ਸ਼ਿੰਗਾਰ ਕਰਕੇ ਬੈਠ ਜਾਂਦੀ। ਪਰ ਬਾਣੀ ਦੇ ਅੰਦਰ ਉਹਨੂੰ ਕਿਹਾ, ਸੂਆ ਪੜਾਵਤ ਗਣਕਾ ਹਰਿ ਤਰੀ, ਸੋ ਹਰ ਨੈਣੂ ਕੀ। ਹਰ ਨੈਣੂ ਦਾ ਮਤਲਬ ਕਿ ਉਹਦੇ ਉਹ ਪੁੱਤਰੀ ਸੀ। ਭਗਤਾਂ ਨੇ ਬਚਨ ਕੀਤਾ ਹੈ ਕਿ ਤੋਤੇ ਨੂੰ ਪੜ੍ਹਾਉਂਦੀ ਹੋਈ ਗਣਕਾ ਤਰ ਗਈ, ਉਹ ਪ੍ਰਮਾਤਮਾ ਦੇ ਨੈਣਾਂ ਦੀ ਪੁਤਲੀ ਬਣੀ, ਉਹ ਭਗਤਾਂ ਦੇ ਵਿੱਚ ਗਿਣੀ ਗਈ। ਉਸ ਦਾ ਐਸਾ ਜੀਵਨ ਬਦਲ ਗਿਆ ਕਿ ਉਸ ਦੇ ਪਾਪ ਤੇ ਨਰਕੀ ਜੀਵਨ ਵਿੱਚੋਂ ਨਿਕਲਣ ਦੀ ਕਥਾ ਇਉਂ ਹੈ ਭਾਈ।
ਜਦੋਂ ਮਦ ਕਰਮ ਵਿੱਚ ਰੁੱਝੀ ਹੋਈ ਜੀਵਨ ਨੂੰ ਭੁੱਲ ਗਈ, ਪਰਮਾਤਮਾ ਨੂੰ ਭੁੱਲ ਗਏ, ਮਨੁੱਖਾ ਜੀਵਨ ਦੇ ਮਨੋਰਥ ਦਾ ਉੱਕਾ ਹੀ ਪਤਾ ਨਹੀਂ ਸੀ ਕਿ ਜਦੋਂ ਇੱਕ ਦਿਨ ਇੱਕ ਸਾਧੂ ਆ ਗਿਆ, ਉਸ ਦੇ ਕੋਲ ਇੱਕ ਤੋਤਾ ਸੀ। ਆਖਦੇ ਹਨ ਕਿ ਉਹ ਸਾਧੂ ਸ਼ਹਿਰੋਂ ਬਾਹਰ ਰਿਹਾ ਕਰਦਾ ਸੀ। ਉਹ ਘੱਟ ਵਸੋਂ ਵਿੱਚ ਆਉਂਦਾ ਤੇ ਉਸ ਰਾਤ ਵਰਖਾ ਰੁੱਤ ਹੋਣ ਕਰਕੇ ਬਰਸਾਤ ਬਹੁਤ ਹੋਈ, ਇੰਨੀ ਜ਼ਿਆਦਾ ਬਾਰਿਸ਼ ਹੋਈ ਕਿ ਉੱਚੀ ਨੀਵੀਂ ਧਰਤੀ ਜਲ ਥਲ ਦਿਸਣ ਲੱਗ ਗਈ, ਸਾਰੇ ਪਾਣੀ ਪਾਣੀ ਦਿਸਣ ਲੱਗ ਗਿਆ। ਸਾਧੂ ਨੇ ਵੇਖਿਆ ਠੰਡ ਨਾਲ ਉਸ ਦਾ ਤੋਤਾ ਵੀ ਮਰਨ ਲੱਗਾ ਤੇ ਪੰਛੀ ਉਸ ਨੂੰ ਜਾਨ ਨਾਲੋਂ ਪਿਆਰਾ ਸੀ, ਕਿਉਂਕਿ ਉਹ ਪੰਛੀ ਨਹੀਂ, ਉਹ ਰਾਮ ਰਾਮ ਦੀ ਪੈਂਤੀ ਪੜ੍ਹਦਾ ਸੀ ਅਤੇ ਅੰਮ੍ਰਿਤ ਵੇਲੇ ਉੱਠ ਕੇ ਪ੍ਰਮਾਤਮਾ ਦਾ ਨਾਮ ਜਪਦਾ ਸੀ। ਉਸ ਨੇ ਤੋਤੇ ਦੇ ਪਿੰਜਰੇ ਨੂੰ ਚੁੱਕਿਆ, ਸ਼ਹਿਰ ਵੱਲ ਤੁਰ ਪਿਆ। ਉਸਨੇ ਆਪਣੀ ਗੋਦੜੀ ਦੇ ਹੋਰ ਬਸਤਰ ਉੱਪਰ ਲਏ ਹੋਏ ਸਨ। ਠੰਡ ਤੋਂ ਬਚਣ ਵਾਸਤੇ ਕੁਦਰਤ ਦੀ ਸ਼ਕਤੀ ਦਾ ਮੁਕਾਬਲਾ ਕਰਨਾ ਉਸ ਦੇ ਵੱਸ ਤੋਂ ਬਾਹਰ ਸੀ। ਉਹ ਤੁਰਿਆ ਆਇਆ, ਪਰ ਕੋਈ ਆਸਰਾ ਨਾ ਲੱਭਾ। ਰਾਤ ਦਾ ਸਮਾਂ ਸੀ, ਸਾਰੇ ਲੋਕ ਆਪੋ ਆਪਣੇ ਘਰਾਂ ਵਿੱਚ ਬੂਹੇ ਮਾਰ ਕੇ ਬੈਠੇ ਸਨ। ਕਿੰਨਾ ਤੁਰਨ ਤੇ ਵੀ ਸਾਧੂ ਨੂੰ ਕੋਈ ਆਸਰਾ ਨਾ ਲੱਭਾ ਤੇ ਉਹ ਤੁਰਿਆ ਗਿਆ। ਚਲਦਿਆਂ ਚਲਦਿਆਂ ਇੱਕ ਦੁਆਰਾ ਆਇਆ, ਉਹ ਵੇਸਵਾ ਦਾ ਘਰ, ਗਣਕਾ ਦਾ ਘਰ ਆਇਆ। ਦੀਵਾ ਜਗਦਾ ਸੀ, ਬੂਹਾ ਵੀ ਖੁੱਲ੍ਹਾ ਸੀ। ਉਹ ਰਾਮ ਦਾ ਨਾਮ ਲੈ ਕੇ ਅੱਗੇ ਲੰਘ ਗਿਆ। ਗਣਕਾ ਉਸ ਨੂੰ ਵੇਖ ਕੇ ਮਨ ਵਿੱਚ ਖੁਸ਼ ਹੋਈ। ਉਸ ਨੇ ਖਿਆਲ ਕੀਤਾ ਕਿ ਮੀਂਹ ਹਨੇਰੀ ਦੇ ਸਮੇਂ ਵੀ ਉਸ ਕੋਲ ਗ੍ਰਾਹਕ ਆਇਆ, ਕਿਉਂਕਿ ਉਸ ਨੇ ਆਪਦਾ ਸਰੀਰ ਵੇਚਣਾ ਤੇ ਸਰੀਰ ਦੇ ਬਦਲੇ ਮਾਇਆ ਜਿਹੜੀ ਉਹ ਲੈ ਲੈਣੀ। ਜਿਹੜਾ ਉਸ ਨੂੰ ਪੈਸਾ ਖਟਾਵੇਗਾ, ਇਹ ਮੀਂਹ ਹਨੇਰੀ ਦੇ ਵਿੱਚ ਵੀ ਆਏ, ਉਸ ਦੇ ਤਨ ਦਾ ਸੌਦਾ ਕਰੇਗਾ। ਤਾਂ ਉਸ ਨੇ ਚਾਅ ਦੇ ਨਾਲ ਆਖਿਆ, ਆਓ ਮੇਰੀਆਂ ਅੱਖਾਂ ਵਿੱਚ ਬੈਠੋ, ਮੈਂ ਉਡੀਕਦੀ ਸਾਂ। ਗਣਕਾ ਦਾ ਇਹ ਵਾਕ ਸੁਣ ਕੇ ਉਸ ਦੇ ਰੂਪ ਨੂੰ, ਸ਼ਿੰਗਾਰ ਨੂੰ ਤੱਕ ਕੇ ਹੈਰਾਨ ਹੋਇਆ। ਉਸਨੇ ਕਿਹਾ, ਬੇਟੀ, ਬਾਹਰ ਬਾਰਸ਼ ਬਹੁਤ ਹੈ, ਮੇਰੀ ਝੁੱਗੀ ਰੁੜ੍ਹ ਗਈ ਹੈ, ਮੈਂ ਆਪਣੇ ਤੋਤੇ ਸਮੇਤ ਆਸਰਾ ਲੈਣ ਆਇਆ। ਜਦੋਂ ਗਣਕਾ ਨੇ ਬੇਟੀ ਦਾ ਸ਼ਬਦ ਗਣਕਾ ਦੇ ਪਾਪੀ ਮਨ ਨੂੰ ਕੰਬਾ ਦਿੱਤਾ, ਕਿਉਂਕਿ ਜਿੰਨੇ ਵੀ ਉਹਦੇ ਕੋਲ ਆਏ ਸੀ, ਕੋਈ ਬੇਟੀ ਨਹੀਂ ਸੀ ਕਹਿੰਦਾ। ਉਹ ਇੱਕ ਵਾਰ ਕੰਬੀ ਤੇ ਮੁੜ ਨਿਰਾਸ਼ਤਾ ਨਾਲ ਬੋਲੀ, ਤੁਸਾਂ ਜੀ ਰਾਤ ਰਹਿਣਾ ਹੈ? ਤੇ ਸਾਧੂ ਨੇ ਅੱਗੋਂ ਜਵਾਬ ਦਿੱਤਾ, ਕਹਿੰਦਾ, ਹਾਂ ਬੇਟੀ, ਅਸਾਂ ਰਾਤ ਰਹਿਣਾ ਹੈ। ਹਰ ਆਤਮਾ ਪਰਮਾਤਮਾ ਦੀ ਅੰਸ਼ ਹੈ ਤੇ ਸਰੀਰ ਆਤਮਾ ਦਾ ਘਰ ਹੈ। ਸਰੀਰ ਨੂੰ ਆਸਰਾ ਦੇਣਾ ਨੇਕ ਮਾਰਗ ਤੇ ਚੱਲਣਾ ਹੈ। ਪੁੱਤਰੀ, ਪਰਮਾਤਮਾ ਨੇ ਤੈਨੂੰ ਸੁੱਖ ਦੇ ਸਾਧਨ ਬਖਸ਼ੇ ਹਨ, ਉਸ ਨੂੰ ਯਾਦ ਕਰਦੀ ਹੋਵੇਂਗੀ, ਕਦੀ ਪਰਮਾਤਮਾ ਦਾ ਨਾਮ ਜਪੇ? ਸਾਧੂ ਸਹਿਜ ਸੁਭਾਅ ਬੋਲੀ ਗਿਆ ਤੇ ਉਸ ਦੀ ਆਤਮਾ ਸੱਚ ਹੀ ਨਿਰਮਲ ਸੀ, ਤੇ ਪਰ ਗਣਕਾ, ਜਿਸ ਦਾ ਅਸਲੀ ਨਾਮ ਚੰਦਰਮਣੀ ਸੀ, ਤੇ ਉਹਦਾ ਸੁਣ ਸੁਣ ਕੇ ਘਬਰਾਉਣ ਲੱਗੀ। ਤੇ ਜਦੋਂ ਘਬਰਾਉਣ ਲੱਗੀ ਨਾ, ਉਸ ਦਾ ਪਾਪੀ ਮਨ ਸੀ ਜਿਹੜਾ, ਉਸ ਨੇ ਘਬਰਾਹਟ ਵਿੱਚ ਆਖਿਆ, ਤੁਸੀਂ ਸਾਧੂ ਹੋ? ਸਾਧੂ ਨੇ ਅੱਗੋਂ ਜਵਾਬ ਦਿੱਤਾ, ਕਹਿੰਦਾ, ਹਾਂ ਬੇਟੀ, ਮੈਂ ਸਾਧੂ ਹਾਂ। ਮੇਰੇ ਮਾਲਕ ਨੇ ਮੈਨੂੰ ਸਾਧ ਬਣਾ ਕੇ ਆਪਣੇ ਨਾਮ ਦੇ ਸਿਮਰਨ ਵੱਲ ਲਾਇਆ। ਉਹ ਮਾਲਕ ਜਿਹੜਾ ਸਭ ਦਾ ਕਰਤਾ ਹਰਤਾ, ਜੀਵਨ ਦਾਤਾ, ਅੰਨ ਦਾਤਾ ਹੈ ਭਾਈ। ਗਣਕਾ ਦੇ ਮਨ ਵਿੱਚ ਕੁਝ ਨੇਕ ਭਾਵ ਆਏ, ਕਿਉਂਕਿ ਸ਼ਾਮ ਦਾ ਦਿਨ ਤੋਂ ਉਸ ਦੇ ਕੋਲ ਐਸਾ ਪੁਰਸ਼ ਕੋਈ ਨਹੀਂ ਸੀ ਆਇਆ ਜਿਹੜਾ ਉਸ ਨੂੰ ਪਾਪ ਕਰਮ ਵੱਲੋਂ ਨਾ ਲਾਉਂਦਾ। ਮਦ ਵਰਤ ਕੇ ਉਸ ਦੀ ਮਦ ਵਾਸਨਾ ਨਾਲ ਉਸ ਦੇ ਮੇਲੇ ਮਨ ਤੇ ਹੋਰ ਮੇਲ ਸੁੱਟਦਾ। ਉਸ ਦਿਨ ਉਹ ਸਵੇਰੇ ਇਸ਼ਨਾਨ ਕਰਕੇ ਫਿਰਦੀ ਬਾਰਸ ਹੁੰਦੀ ਰਹੀ ਤੇ ਉਹ ਸਾਧੂ ਆ ਗਏ। ਜੇ ਭਗਵਾਨ ਦੇ ਭਗਤ ਠੀਕ ਹੈ, ਆਓ ਬੈਠੋ ਤੇ ਗਿੱਲੇ ਬਸਤਰ ਲਾਹ ਕੇ ਸੁੱਕੇ ਪਹਿਨ ਲਓ। ਹੁਣ ਉਹ ਗਣਕਾ ਨੇ ਸੁੱਕੇ ਕੱਪੜੇ ਜਿਹੜੇ ਸਾਧੂ ਦੇ ਚੋਲੇ ਸੀ, ਉਹ ਲੁਹਾ ਦਿੱਤੇ, ਭਗਵਾਂ ਭੇਸ ਲੁਹਾ ਦਿੱਤਾ ਅਤੇ ਉਹਨੂੰ ਚਾਦਰਾਂ, ਕੁੜਤਾ, ਕੋਈ ਇਹੋ ਜਿਹੇ ਬਸਤਰ ਦਿੱਤੇ ਜਿਹਦੇ ਨਾਲ ਸ਼ਾਇਦ ਜੀਵਨ ਵਿੱਚ ਸਾਧੂ ਦੀ ਸੇਵਾ ਕਰਨ ਦਾ ਮੌਕਾ ਪਹਿਲੀ ਵਾਰ ਮਿਲਿਆ। ਆਓ, ਕੀ ਪਤਾ ਮੇਰੇ ਜੀਵਨ ਵਿੱਚ ਐਸੀ ਘਟਨਾ ਹੋਣੀ ਹੋਵੇਗੀ। ਇਉਂ ਆਖਦੀ ਹੋਈ ਨੇ ਸਾਧੂ ਦੇ ਗਿੱਲੇ ਬਸਤਰ ਲੁਹਾਏ ਤੇ ਉਸ ਨੂੰ ਗਰਮ ਬਸਤਰ ਦਿੱਤੇ। ਅੱਗ ਬਾਲ ਕੇ ਉਸ ਦੇ ਤੋਤੇ ਨੂੰ ਉਸ ਨੂੰ ਅੱਗ ਸੁਕਾਈ ਤੇ ਉਹ ਦੋਵੇਂ ਨਿੱਘੇ ਹੋਏ। ਤੋਤਾ ਆਪਣੀ ਆਦਤ ਅਨੁਸਾਰ ਜਦੋਂ ਨਿੱਘ ਮਿਲਿਆ, ਪਰਮਾਤਮਾ ਦਾ ਨਾਮ ਜਪਣ ਲੱਗ ਗਿਆ। ਨਾਮ ਜਪਦਿਆਂ ਕੀ ਬੋਲਦਾ ਹੈ? ਰਾਮ ਰਾਮ ਰਾਮ। ਰਾਮ ਨਾਮ ਦਾ ਲੈਣ ਲੱਗ ਪਿਆ। ਜਦੋਂ ਉਹਨੇ ਨਾਮ ਚੰਦਰਮੁਖੀ ਗਣਕਾ ਨੂੰ ਉਹਨਾਂ ਦੀਆਂ ਗੱਲਾਂ ਅਨੋਖੀਆਂ ਲੱਗੀਆਂ, ਉਸ ਨੇ ਸਾਧੂ ਨੂੰ ਆਖਿਆ, ਮਹਾਰਾਜ, ਭੋਜਨ ਛਕੋਗੇ? ਸਾਧੂ ਨੇ ਕਹਿ ਦਿੱਤਾ, ਕਹਿੰਦਾ, ਹਾਂ ਪੁੱਤਰੀ, ਮੈਂ ਵੀ ਭੁੱਖਾ ਹਾਂ, ਇਹ ਪੰਛੀ ਵੀ ਜੋ ਭਗਵਾਨ ਨੇ ਲਿਖਿਆ ਹੈ ਉਹ ਦੇਵੇਗਾ। ਅੱਜ ਨਹੀਂ ਤੇ ਕੱਲ੍ਹ ਸਹੀ, ਉਸ ਦੀ ਇੱਛਾ ਜੈਸੀ ਹੈ ਵੈਸਾ ਹੀ ਉਹਨੂੰ ਉਹ ਫਲ ਭੁਗਤਾਏਗਾ। ਸਾਧੂ ਨੇ ਉੱਤਰ ਦਿੱਤਾ, ਤੇ ਮੇਰੇ ਕੋਲ ਜੋ ਵੀ ਕੁਛ ਹੈ ਉਸ ਨੂੰ ਪ੍ਰਵਾਨ ਕਰੋ। ਮੈਂ ਰੁੱਖਾ ਮਿੱਸਾ ਜਿਸ ਤਰ੍ਹਾਂ ਦਾ ਵੀ ਘਰੇ ਪਕਵਾਨ ਪੱਕਿਆ, ਆਪ ਨੂੰ ਲਿਆ ਕੇ ਪਰੋਸ ਦੇਣਾ। ਮੈਂ ਗਣਕਾ ਹਾਂ, ਮੈਂ ਪਹਿਲਾਂ ਦੱਸ ਦਵਾਂ ਕਿ ਮੈਂ ਵੇਸਵਾ ਹਾਂ। ਮੇਰਾ ਕੰਮ ਜਿਸ ਨੂੰ ਇਸ ਘਰ ਵਿੱਚ ਆਈ ਨੂੰ 12 ਸਾਲ ਹੋ ਗਏ, ਪੁਰਸ਼ਾਂ ਦੇ ਮਨਾਂ ਦੀਆਂ ਖੁਸ਼ੀਆਂ ਕਰਦੀ ਰਹੀ ਹਾਂ। ਮੈਂ ਤਾਂ ਪਾਪਣ ਹਾਂ, ਪਾਪਣ ਦੇ ਘਰ ਦਾ ਭੋਜਨ ਤੁਸੀਂ ਛਕ ਲਵੋਗੇ? ਗਣਕਾ ਚੰਦਰਮੁਖੀ ਨੇ ਆਖਿਆ। ਉਸ ਦੇ ਚਿਹਰੇ ਤੇ ਗੰਭੀਰਤਾ ਆਈ। ਸਾਧੂ ਨੇ ਸੋਚਿਆ, ਸ਼ਾਇਦ ਉਸ ਦੇ ਜੀਵਨ ਵਿੱਚ ਪਹਿਲੀ ਘਟਨਾ ਹੈ। ਤੇ ਗੁਰੂ ਪਿਆਰੇ, ਸਾਧੂ ਨੇ ਦੇਖਿਆ, ਗਣਕਾ ਨੇ ਆਪਣੇ ਪਾਪ ਕਰਨ ਨੂੰ ਅਨੁਭਵ ਕਰ ਲਿਆ ਹੈ, ਉਹਦਾ ਪਛਤਾਵਾ ਕਰ ਲਿਆ, ਹੁਣ ਇਸ ਨੂੰ ਉਪਦੇਸ਼ ਦੇਣਾ ਠੀਕ ਹੋਵੇਗਾ। ਉਹਨਾਂ ਨੇ ਕਿਹਾ, ਬੇਟਾ, ਤੇਰਾ ਦਿੱਤਾ ਭੋਜਨ ਪ੍ਰਵਾਨ ਹੋਵੇਗਾ, ਕਿਉਂਕਿ ਹੁਣ ਇਸ ਟਾਈਮ ਤੇਰਾ ਮਨ ਪਾਵਨ ਪਵਿੱਤਰ ਹੈ। ਇਸ ਜਗਤ ਵਿੱਚ ਮਾਇਆ ਦਾ ਪ੍ਰਵੇਸ਼ ਹੈ। ਮਾਇਆ ਦਾ ਪ੍ਰਭਾਵ ਜਦੋਂ ਜੀਵ ਤੇ ਪੈਂਦਾ ਹੈ ਤਾਂ ਉਹ ਭਗਵਾਨ ਨੂੰ ਭੁੱਲ ਕੇ ਕਾਮ, ਕ੍ਰੋਧ ਤੇ ਮੋਹ ਵਿੱਚ ਫਸ ਜਾਂਦਾ ਹੈ, ਜੀਵਨ ਮਾਰਗ ਤੋਂ ਪਾਸੇ ਹੋ ਜਾਂਦਾ ਹੈ, ਰਾਮ ਨਾਮ ਦਾ ਸਿਮਰਨ ਨਹੀਂ ਕਰਦਾ। ਕੁਝ ਐਸੇ ਪੁਰਸ਼ ਹੁੰਦੇ ਹਨ ਜੋ ਆਪਣੇ ਮਤਲਬ ਵਾਸਤੇ ਅਗਲੇ ਨੂੰ ਕੁਰਾਹੇ ਤੋਰਦੇ ਹਨ। ਐਸਾ ਹੀ ਜਗਤ ਦਾ ਵਰਤੀਰਾ ਹੈ। ਇਹ ਗੱਲਾਂ ਸੁਣ ਕੇ ਚੰਦਰਮੁਖੀ ਗਣਕਾ ਨੇ ਕਿਹਾ, ਠੀਕ ਹੈ ਮਹਾਰਾਜ, ਆਪ ਸੰਤ ਆਖਦੇ ਹੋ, ਪੁਰਸ਼ਾਂ ਨੇ ਹੀ ਮੈਨੂੰ ਕੁਰਾਹੇ ਤੋਰਿਆ ਹੈ। ਮੈਂ ਪਾਪਣ ਹਾਂ, ਪਰ ਪਾਪਣ ਹੋਣ ਦਾ ਗਿਆਨ ਮੈਨੂੰ ਤੁਸਾਂ ਨੇ ਦਰਸ਼ਨ ਕਰਨ ਤੇ ਹੋਇਆ। ਜਦੋਂ ਤੁਸਾਂ ਨੇ ਮੈਨੂੰ ਪੁੱਤਰੀ ਕਿਹਾ, ਮੇਰੇ ਘਰ ਜਵਾਨ ਜਾਂ ਬੁੱਢਾ ਕਿਸੇ ਨੇ ਕਦੇ ਮੈਨੂੰ ਭੈਣ ਜਾਂ ਪੁੱਤਰੀ ਨਹੀਂ ਕਿਹਾ। ਨਾ ਮੈਨੂੰ ਪਤਾ ਹੈ ਕਿ ਮੇਰੀ ਮਾਂ ਕੌਣ ਹੈ, ਮੇਰਾ ਬਾਪ ਕੌਣ ਹੈ। ਬਸ ਐਸੇ ਜੀਵਨ ਬਤੀਤ ਹੋਣ ਲੱਗਾ। ਮੀਂਹ ਪੈ ਰਹੇ ਨੂੰ 2 ਦਿਨ ਹੋ ਗਏ, ਉਹ ਵੀ ਕੋਈ ਨਹੀਂ ਆਏ ਜੋ ਕੋਈ ਮਤਬਲ ਲਈ ਆਉਂਦੇ ਸੀ। ਇਉਂ ਗਣਕਾ ਚੰਦਰਮੁਖੀ ਨੂੰ ਗਿਆਨ ਹੁੰਦਾ ਗਿਆ, ਉਸ ਦਾ ਸਰੀਰ ਕੰਬ ਗਿਆ, ਮਨ ਕੰਬੀ ਗਿਆ। ਉਸ ਨੂੰ ਇਉਂ ਮਾਲੂਮ ਹੋਇਆ ਕਿ ਜਿਵੇਂ ਉਸ ਵਿੱਚ ਇੱਕ ਮਹਾਨ ਤਬਦੀਲੀ ਆ ਰਹੀ ਹੈ, ਇੱਕ ਦਰਦ ਤੇ ਪੀੜਾ ਜਿਹੀ ਹੋ ਰਹੀ ਸੀ। ਮਤਬਲ ਲੱਭ ਇਹੋ ਦਾ ਸਭ ਕੁਝ ਹੈ, ਸਮਾਜ ਦੀ ਜਾਨ ਮੇਰੇ ਤੋਤੇ ਤੇ ਮੈਨੂੰ ਮਤਬਲ ਸੀ। ਆਸਰੇ ਦਾ ਅਸੀਂ ਚੱਲ ਕੇ ਆ ਗਏ, ਪਰ ਇਸ ਮਤਬਲ ਦੇ ਲੱਭ ਦੇ ਅੰਦਰ ਦੋ ਰੂਪ ਹਨ, ਇੱਕ ਮਾਇਆਵਾਦੀ, ਦੂਸਰਾ ਈਸ਼ਵਰਵਾਦੀ। ਜੇ ਤਾਂ ਜੀਵ ਨੂੰ ਇਹ ਮਤਲਬ ਹੋਏ ਕਿ ਉਸ ਦਾ ਜੀਵਨ ਚੰਗਾ ਬਣੇ, ਉਹ ਰਾਮ ਨਾਮ ਦਾ ਸਿਮਰਨ ਕਰਨ ਲਈ ਸਾਧੂ ਸੰਤਾਂ ਦੇ ਨੇਕ ਪੁਰਸ਼ਾਂ ਦੀ ਸੰਗਤ ਕਰੇ, ਸੇਵਾ ਦਾ ਭਾਵ ਮਨ ਵਿੱਚ ਰੱਖੇ, ਧਰਮ ਤੇ ਸਮਾਜ ਦੀ ਮਰਿਆਦਾ ਕਾਇਮ ਰੱਖੇ, ਤਾਂ ਠੀਕ ਹੈ। ਦੇਖ ਪੁੱਤਰੀ, ਜੇ ਤੂੰ ਇੱਕ ਪਤੀ ਧਾਰਨ ਕੀਤਾ ਹੁੰਦਾ, ਉਸ ਦੀ ਸੇਵਾ ਕਰਦੀ, ਉਸ ਦੇ ਕੋਲੋਂ ਹੀ ਤਨ ਤੇ ਮਨ ਦੀਆਂ ਲੋੜਾਂ ਪੂਰੀਆਂ ਕਰਦੀ, ਤੇਰੇ ਬੱਚੇ ਹੁੰਦੇ। ਬੱਚਿਆਂ ਦੇ ਪਤੀ ਦੀ ਸੁੱਖ ਸ਼ਾਂਤੀ ਵਾਸਤੇ ਪੂਜਾ ਪਾਠ ਕਰਦੀ, ਸਾਰੇ ਤੈਨੂੰ ਦੇਵੀ ਆਖਦੇ। ਜੀਵ ਕਰਮ ਨਾਲ ਜਾਣਿਆ ਜਾਂਦਾ ਹੈ, ਸਰੀਰ ਨਾਲ ਨਹੀਂ। ਸੋ ਭਲਾ ਹੈ ਜੋ ਬੀਤੀ ਸੋ ਬੀਤੀ, ਅੱਗੇ ਤੋਂ ਨੇਕ ਰਾਹ ਚੱਲਣਾ ਚਾਹੀਦਾ ਹੈ। ਭਗਵਾਨ ਜਿਸ ਦੇ ਜੀਵਨ ਦਿੱਤਾ, ਉਹ ਰੋਜੀ ਵੀ ਦਿੰਦਾ ਹੈ। ਚੰਦਰਮਣੀ ਨੇ ਸਾਧੂ ਨੂੰ ਭੋਜਨ ਕਰਾਇਆ, ਉਸ ਦੇ ਤੋਤੇ ਨੂੰ ਚੂਰੀ ਖਵਾਈ, ਚਰਨੀ ਲੱਗ ਗਈ। ਸਾਧੂ ਸੰਗਤ ਨੇ ਉਸ ਨੂੰ ਮਨ ਨੂੰ ਬਦਲ ਦਿੱਤਾ, ਉਸ ਨੂੰ ਪਾਪਾਂ ਦਾ ਅਹਿਸਾਸ ਕਰਾ ਦਿੱਤਾ। ਤਦੇ ਤਾਂ ਭਲੇ ਪੁਰਸ਼ ਆਖਦੇ ਹਨ ਕਿ ਸਦਾ ਸਾਧੂ ਸੰਤ ਗੁਰਪੀਰ ਨੇਕ ਪੁਰਸ਼ਾਂ ਦੀ ਸੰਗਤ ਕਰਨੀ ਚਾਹੀਦੀ ਹੈ। ਇਸ ਵਾਸਤੇ ਉਹਦੀ ਸੰਗਤ ਕਰਨ ਦੇ ਨਾਲ ਸਾਧੂ ਸਾਧ ਸੰਗਤ ਦਾ ਐਸਾ ਫਲ ਹੈ ਜੋ ਗਣਕਾ ਦੇ ਮਨ ਉੱਤੇ ਅਸਰ ਪੈ ਗਿਆ। ਉਹ ਸਾਰੀ ਰਾਤ ਸਾਧ ਸੰਗਤ ਕਰਦੀ ਰਹੀ। ਅਗਲੇ ਦਿਨ ਫਰਕਾ ਲੱਗਾ, ਆਕਾਸ਼ ਨਿਰਮਲ ਹੋ ਗਿਆ, ਦਿਨ ਸਾਫ਼ ਹੋ ਗਿਆ, ਧੁੱਪ ਲੱਗੀ ਤੇ ਸਾਧੂ ਨੇ ਤੁਰਨ ਦੀ ਤਿਆਰੀ ਕੀਤੀ। ਤਾਂ ਗਣਕਾ ਚੰਦਰਮੁਨੀ ਨੇ ਬੇਨਤੀ ਕੀਤੀ, ਮਹਾਰਾਜ, ਇੱਕ ਉਪਕਾਰ ਮੇਰੀ ਗਰੀਬਣੀ ਉੱਤੇ ਕਰੋ, ਮੈਨੂੰ ਤੁਸੀਂ ਆਪਣਾ ਇਹ ਪੰਛੀ ਤੋਤਾ ਦੇ ਜਾਓ, ਮੈਂ ਐਸ ਕੋਲੋਂ ਰਾਮ ਨਾਮ ਸੁਣਿਆ ਕਰਾਂਗੀ, ਐਸ ਨੂੰ ਪੜ੍ਹਾਇਆ ਕਰਾਂਗੀ, ਐਸਾ ਹੀ ਕਾਰਜ ਕਰੋ, ਚੰਗਾ ਤਾਂ ਹੈ ਤੁਸੀਂ ਇਹ ਤੋਤਾ ਜਿਹੜਾ ਮੈਨੂੰ ਦੇ ਜਾਓ। ਤੇ ਉਹ ਸਾਧੂ ਨੇ ਬਚਨ ਮੰਨ ਕੇ ਕਹਿ ਦਿੱਤਾ, ਚੰਗਾ ਪੁੱਤਰੀ, ਜੇ ਤੇਰੀ ਇੱਛਾ ਹੈ ਤਾਂ ਇਹ ਲੈ ਪਿੰਜਰਾ, ਇਸ ਨੂੰ ਸਾਂਭ ਕੇ ਰੱਖੀਂ, ਅਸੀਂ ਆਪਣੀ ਕੁਟੀਆ ਵੱਲ ਜਾਂਦੇ ਹਾਂ। ਤੇਰੇ ਘਰ ਰਹਿਣ ਦੇ ਲੋਕ ਤੇਰੀ ਮੇਰੀ ਦੋਹਾਂ ਦੀ ਨਿੰਦਾ ਕਰਨਗੇ। ਲੋਕ ਨਿੰਦਾ ਕਰਾਉਣੀ ਉਚਿਤ ਨਹੀਂ ਹੈ, ਕਿਉਂਕਿ ਮਹਾਰਾਜ ਦੀ ਬਾਣੀ ਦੱਸਦੀ ਹੈ, ਨਿੰਦਾ ਭਲੀ ਨਾਹੀ ਕਿਸੇ ਕੇਰੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨਾ ਨਿੰਦਕਾਂ ਨਰਕੇ ਘੋਰ ਪਵਨ। ਇਸ ਵਾਸਤੇ ਅਸੀਂ ਚੱਲਦੇ ਹਾਂ। ਇਹ ਆਖ ਕੇ ਮਹਾਤਮਾ ਚਲਿਆ ਗਿਆ। ਉਹ ਆਪਣਾ ਤੋਤਾ ਛੱਡ ਗਿਆ। ਉਹ ਬੀਬਾ ਤੋਤਾ ਰਾਮ ਦਾ ਨਾਮ ਬੋਲਦਾ, ਅੰਮ੍ਰਿਤ ਵੇਲਾ ਹੁੰਦਾ, ਉਸੇ ਟਾਈਮ ਉਹ ਰਾਮ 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 ਦਾ ਨਾਮ ਬੋਲਣ ਲੱਗ ਜਾਂਦਾ। ਬੋਲ ਗੰਗਾ ਰਾਮ ਰਾਮ ਰਾਮ। ਤੇ ਗੁਰੂ ਪਿਆਰਿਓ, ਇਹੋ ਜਿਹੀ ਹਰ ਰੋਜ਼ ਗਣਕਾ ਚੰਦਰਮਣੀ ਨੂੰ ਐਸੀ ਲੱਗਣ ਲੱਗ ਗਈ ਕਿ ਉਹ ਰਾਤ ਦਿਨੇ ਗੰਗਾ ਰਾਮ ਨੂੰ ਰਾਮ ਰਾਮ ਦੀ ਪੱਟੀ ਪੜ੍ਹਾਉਣ ਲੱਗੀ। ਤੋਤਾ ਵੀ ਬੋਲਦਾ, ਗਣਕਾ ਵੀ ਬੋਲਦੀ, ਰਾਮ ਰਾਮ ਕਰਦਿਆਂ ਸਰੀਰ ਪਵਿੱਤਰ ਹੋ ਗਿਆ। ਉਸ ਦਾ ਮਨ ਪਾਪ ਕਰਮ ਵੱਲੋਂ ਮੁੜ ਪਿਆ। ਉਸ ਨੇ ਰਾਮ ਨਾਮ ਦੀ ਧੁਨ ਲਾਉਣੀ ਸ਼ੁਰੂ ਕਰ ਦਿੱਤੀ। ਹੌਲੀ ਹੌਲੀ ਉਸ ਦੀ ਬੈਠਕ ਖਾਲੀ ਰਹਿਣ ਲੱਗੀ। ਰਾਮ ਨਾਮ ਗੂੰਜਣ ਲੱਗਾ। ਤਨ ਤੇ ਮਨ ਦੀ ਸੁੱਧ ਨਾ ਰਹੀ। ਉਹ ਭੁੱਖੀ ਸੀ ਤਾਂ ਵੀ ਪ੍ਰਮਾਤਮਾ ਦਾ ਨਾਮ ਜਪਦੀ, ਰੱਜੀ ਹੁੰਦੀ ਤਾਂ ਵੀ ਪ੍ਰਮਾਤਮਾ ਦਾ ਨਾਮ ਜਪਣ ਲੱਗ ਜਾਂਦੀ। ਚੰਦਰਮੁਨੀ ਗਣਕਾ ਦਾ ਸਿਦਕ ਦੇਖ ਕੇ ਭਗਵਾਨ ਪ੍ਰਸੰਨ ਹੋ ਗਿਆ। ਉਸ ਨੇ ਚੰਦਰਮੁਨੀ ਨੂੰ ਆਪਣੇ ਕੋਲ ਸੱਦਣ ਵਾਸਤੇ ਇੱਕ ਬਹਾਨਾ ਬਣਾ ਲਿਆ। ਉਹ ਬਹਾਨਾ ਇਹ ਸੀ, ਪਿੰਜਰੇ ਦੇ ਵਿੱਚ ਸੱਪ ਦਾ ਰੂਪ ਧਾਰਨ ਕਰਕੇ ਆਪਣੇ ਕਾਲ ਦੂਤ ਨੂੰ ਭੇਜਿਆ। ਉਸ ਨੇ ਪਹਿਲਾਂ ਸੱਪ ਨੂੰ ਜਿਹੜਾ ਸੀ ਸੱਪ ਨੇ ਤੋਤੇ ਨੂੰ ਡੰਗ ਮਾਰਿਆ, ਉਹ ਵੀ ਮਰ ਗਿਆ। ਉਸ ਦੀ ਰੂਹ ਨੂੰ ਪਹਿਲਾਂ ਭੇਜ ਕੇ ਮੁੜ ਬੈਠਾ ਰਿਹਾ। ਗਣਕਾ ਉੱਠੀ, ਉਸ ਨੇ ਤੋਤੇ ਨੂੰ ਬੁਲਾਇਆ, ਬੋਲ ਗੰਗਾ ਰਾਮ ਰਾਮ ਰਾਮ, ਪਰ ਅੱਗੋਂ ਕੋਈ ਆਵਾਜ਼ ਨਾ ਆਈ। ਉਸ ਨੇ ਹੱਥ ਪਿੰਜਰੇ ਦੇ ਵਿੱਚ ਪਾ ਕੇ ਤੋਤੇ ਨੂੰ ਹਿਲਾਇਆ ਤਾਂ ਸੱਪ ਨੇ ਡੰਗ ਮਾਰ ਦਿੱਤਾ। ਉਸੇ ਵੇਲੇ ਉਸ ਦੀ ਰੂਹ ਸਰੀਰ ਨੂੰ ਛੱਡ ਗਈ ਤੇ ਰੂਹ ਦੇ ਵਾਸਤੇ ਵਿਮਾਨ ਆਇਆ ਤੇ ਨਰਸਿੰਗੇ ਵੱਜੇ। ਪਹਿਲਾਂ ਜਮਾਂ ਨੇ ਆ ਕੇ ਘੇਰਾ ਪਾਇਆ। ਸ਼ੰਖਾਂ ਦੀ ਧੁਨ ਵਿੱਚ ਉਹ ਮਾਤ ਲੋਕ ਦੇ ਸਵਰਗ ਲੋਕ ਨੂੰ ਚਲੇ ਗਈ। ਉੱਥੇ ਗਣਕਾ ਨੂੰ ਲੈਣ ਵਾਸਤੇ ਵਿਮਾਨਗਣ ਆਏ ਤੇ ਗੁਰੂ ਪਿਆਰਿਓ, ਜਿਹੜੇ ਜਮਦੂਤ ਆਏ ਸੀ, ਉਹ ਵੀ ਉਹਨਾਂ ਦਾ ਰੌਲਾ ਪੈ ਗਿਆ। ਉਹ ਕਹਿਣ ਲੱਗੇ ਵੀ ਅਸੀਂ ਇਹਨੂੰ ਲੈ ਕੇ ਜਾਣਾ ਹੈ। ਵਿਮਾਨ ਕਹਿੰਦੇ, ਸਾਨੂੰ ਭਗਵਾਨ ਨੇ ਭੇਜਿਆ, ਅਸੀਂ ਲੈ ਕੇ ਜਾਣਾ। ਇਸ ਵਾਸਤੇ ਫਿਰ ਉਸ ਟਾਈਮ ਪ੍ਰਮਾਤਮਾ ਨੇ ਆਪ ਆ ਕੇ ਉਹਨਾਂ ਨੂੰ ਸਵਰਗ ਲੋਕ ਨੂੰ ਗਈ। ਇਸ ਪ੍ਰਥਾ ਭਾਈ ਗੁਰਦਾਸ ਜੀ ਨੇ ਕਿਹਾ ਹੈ, ਗਈ ਬੈਕੁੰਠ ਵਿਮਾਨ ਚੜ੍ਹ, ਨਾਮ ਨਰੈਣ ਛੋਤ ਅਛੋਤਾ, ਥਾਉ ਨ ਥਾਵੇ ਮਾਨ ਬਹੁਤਾ। ਗੁਰੂ ਪਿਆਰਿਓ, ਮਾਨ ਮਨੌਤਾ ਇਸ ਵਾਸਤੇ ਕਿਹਾ ਜਾਂਦਾ ਹੈ ਕਿ ਸਤਿਗੁਰੂ ਨੇ ਬਹੁਤ ਸਾਰਾ ਨਾਮ ਜਪਣ ਦੇ ਕਾਰਨ ਪਾਪਾਂ ਵੱਲੇ ਨਹੀਂ ਵੇਖਿਆ, ਉਹਦੇ ਨਾਮ ਜਪਣ ਵੱਲੇ ਵੇਖਿਆ। ਕਹਿੰਦੇ ਪਾਪੀ ਕਿੰਨਾ ਵੀ ਹੋਵੇ, ਪਰ ਪ੍ਰਮਾਤਮਾ ਦਾ ਨਾਮ ਜਪਣ ਦੇ ਨਾਲ ਉਸ ਮਾਲਕ ਦੀ ਉਹਦੇ ਤੇ ਕਿਰਪਾ ਹੋ ਜਾਂਦੀ ਹੈ। ਗੁਰੂ ਪਿਆਰਿਓ, ਨਾਮ ਦੀ ਮਹਿਮਾ ਜਿਹੜੀ ਹੈ ਬਹੁਤ ਉੱਚੀ ਹੈ। ਇਸੇ ਵਾਸਤੇ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੇ ਸਿਮਰਨ ਉਧਰੇ ਮੋਚਾ। ਪ੍ਰਮਾਤਮਾ ਦਾ ਨਾਮ ਜਪਣ ਦੇ ਨਾਲ ਗੁਰੂ ਪਿਆਰਿਓ, ਚੌਂ ਕੁੰਟਾਂ ਦੇ ਵਿੱਚ ਉਸ ਦਾ ਨਾਮ ਚੱਲਦਾ ਹੈ। ਅੱਜ ਗਣਕਾ ਚੰਦਰਮੁਨੀ ਵੀ ਜਿਹੜੀ ਪਾਪਾਂ ਦੀ ਭਾਗਣ ਵੇਸਵਾ ਦਾ ਕੰਮ ਕਰਦੀ ਸੀ, ਉਹ ਵੀ ਪ੍ਰਮਾਤਮਾ ਦੇ ਦਰ ਤੇ ਉਹਦਾ ਵੀ ਨਾਮ ਚੱਲਦਾ ਹੈ। ਇਸ ਵਾਸਤੇ ਪ੍ਰਮਾਤਮਾ ਦਾ ਸਿਮਰਨ ਬੰਦਗੀ ਜਿਹੜੀ ਹੈ, ਇਹ ਮਾਲਕ ਦੀ ਕਰਿਆ ਕਰੋ, ਜਿਹਦੇ ਨਾਲ ਸਾਡਾ ਵੀ ਉਧਾਰ ਹੋ ਜਾਵੇ, ਜਿਸ ਤਰ੍ਹਾਂ ਗਣਕਾ ਚੰਦਰਮਣੀ ਦਾ ਹੋਇਆ। ਗੁਰੂ ਪਿਆਰਿਓ, ਗੁਰੂ ਕਿਰਪਾ ਕਰੇ, ਇਹ ਨਾਮ ਦੀ ਦਾਤ ਆਪਾਂ ਨੂੰ ਵੀ ਬਖਸ਼ਿਸ਼ ਹੋ ਜਾਵੇ, ਆਪਣਾ ਵੀ ਜੀਵਨ ਸਫਲਾ ਹੋ ਜਾਵੇ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਜਾਇਆ ਕਰਦੀਆਂ ਨੇ। ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।